ਬੀਤੇ ਦਿਨੀ ਆਪਰੇਸ਼ਨ ਸਿੰਦੂਰ ਦੇ ਚੱਲਦਿਆਂ ਅਗਨੀਵੀਰ ਅਕਾਸ਼ਦੀਪ ਸਿੰਘ ਸ਼ਹੀਦ ਹੋ ਗਿਆ ਸੀ, ਜਿਸ ਦੀ ਅੱਜ ਅੰਤਿਮ ਅਰਦਾਸ ਸੀ। ਇਸ ਦੀ ਅੰਤਿਮ ਅਰਦਾਸ ਦੇ ਮੌਕੇ ਪਾਰਲੀਮੈਂਟ ਦੇ ਮੈਂਬਰ ਸਰਬਜੀਤ ਸਿੰਘ ਖਾਲਸਾ ਉਹਨਾਂ ਦੇ ਜਿਹੜੇ ਆ ਅੰਤਿਮ ਅਰਦਾਸ 'ਚ ਸ਼ਾਮਿਲ ਹੋਏ ਨੇ। ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਸਰਬਜੀਤ ਸਿੰਘ ਖਾਲਸਾ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ, ਉਹਨਾਂ ਦੇ ਪੁੱਤਰ ਅਗਨੀਵੀਰ ਅਕਾਸ਼ਦੀਪ ਸਿੰਘ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਉਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਤੇ ਉਹਨਾਂ ਨੇ ਅਗਨੀਵੀਰ ਸਕੀਮ ਦੀ ਵੀ ਜਿਹੜੀ ਹੈ ਨਿਖੇਧੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਅਗਨੀਵੀਰ ਅਕਾਸ਼ਦੀਪ ਸਿੰਘ ਦੀ ਅੱਜ ਜਿਹੜੀ ਹੈ ਅੰਤਿਮ ਅਰਦਾਸ ਸੀ, ਉਸ ਮੌਕੇ ਪਾਰਲੀਮੈਂਟ ਦੇ ਮੈਂਬਰ ਸਰਬਜੀਤ ਸਿੰਘ ਖਾਲਸਾ ਜੀ ਉੱਥੇ ਪਹੁੰਚੇ ਨੇ ਤੇ ਉਹਨਾਂ ਨੇ ਦੁੱਖ ਜਤਾਇਆ ਤੇ ਪਰਿਵਾਰ ਨਾਲ ਵੀ ਦੁੱਖ ਸਾਂਝਾ ਕੀਤਾ। ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਉਹ ਇਹ ਆਵਾਜ਼ ਪਾਰਲੀਮੈਂਟ ਵਿੱਚ ਉਠਾਉਣਗੇ ਕਿ ਅਕਾਸ਼ਦੀਪ ਸਿੰਘ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਸ਼ਹੀਦ ਅਕਾਸ਼ਦੀਪ ਸਿੰਘ ਸੰਧੂ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹੈ। ਉਰੇ ਆਣ ਕੇ ਪਤਾ ਲੱਗਿਆ, ਜਦੋਂ ਮੈਨੂੰ ਬਹੁਤ ਦੁੱਖ ਲੱਗਾ ਕਿ ਅਕਾਸ਼ਦੀਪ ਸਿੰਘ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੀ, ਕਿਉਂਕਿ ਦੇਸ਼ ਵਾਸਤੇ ਲੜਦਾ ਹੋਇਆ ਉਹ ਸ਼ਹੀਦ ਹੋਇਆ ਹੈ ਤੇ ਉਹਨੂੰ ਸ਼ਹੀਦ ਦਾ ਦਰਜਾ ਦੇਣਾ ਅਤੀ ਜ਼ਰੂਰੀ ਹੈ।
ਇਸ ਦੇ ਨਾਲ ਹੀ ਸਾਡੇ ਦਰਮਿਆਨ ਸਵਰਗਵਾਸੀ ਜਥੇਦਾਰ ਬਖਸ਼ਨ ਸਿੰਘ ਜੀ ਨੰਗਲ, ਉਹਨਾਂ ਦੇ ਸੁਪੁੱਤਰ ਪ੍ਰਤਾਪ ਸਿੰਘ ਜੀ ਨੰਗਲ, ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੈ।
ਮਤਲਬ ਇਹ ਗੱਲ ਦਰਸਾਉਂਦੀ ਹੈ ਕਿ ਇਸ ਦੇਸ਼ ਦੀ ਸਰਕਾਰ ਦੇ ਇੰਨੇ ਮਾੜੇ ਹਾਲ ਹੋ ਗਏ ਹੈ
ਅਸੀਂ ਪਰਿਵਾਰ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਕਿ ਉਹ ਜਿਹੜਾ ਅਗਨੀਵੀਰ ਭਰਤੀ ਉਹਨਾਂ ਨੇ ਸ਼ੁਰੂ ਕੀਤੀ ਹੈ, ਉਹ ਸਰਾਸਰ ਗਰੀਬਾਂ ਦਾ ਫਾਇਦਾ ਚੱਕਣ ਦੀ ਗੱਲ ਹੈ, ਇਸ ਤੋਂ ਸਿਵਾਏ ਕੁਝ ਨਹੀਂ ਹੈ।
ਸਤਿਕਾਰਯੋਗ ਵੀਰ ਪ੍ਰਤਾਪ ਸਿੰਘ ਜੀ ਨੰਗਲ। ਇੱਕ ਜ਼ਰੂਰੀ ਬੇਨਤੀ, ਸਵਿਫਟ ਗੱਡੀ ਜਿਹਦਾ ਨੰਬਰ 6611 ਹੈ, ਕਿਰਪਾ ਕਰਕੇ ਉਹ ਰੁਕਾਵਟ ਬਣੀ ਹੋਈ ਹੈ, ਉਸ ਨੂੰ ਸਾਈਡ ਤੇ ਕਰਨ ਦੀ ਕਿਰਪਾਲਤਾ ਕੀਤੀ ਜਾਵੇ।
ਸਿਰਫ ਗਰੀਬੀ ਦਾ ਫਾਇਦਾ ਚੱਕਣਾ ਹੈ ਵੀ ਲੋਕ ਮਜਬੂਰ ਹੈ, ਆਪੇ ਭਰਤੀ ਹੋਣਗੇ, ਸਾਡਾ ਕੰਮ ਸਰ ਜਾਊਗਾ, ਸਾਨੂੰ ਪੈਨਸ਼ਨ ਨਹੀਂ ਦੇਣੀ ਪੈਣੀ, ਸਾਨੂੰ ਸ਼ਹੀਦ ਦਾ ਦਰਜਾ ਨਹੀਂ ਦੇਣਾ ਪੈਣਾ।
ਔਰ ਮੈਂ ਬੇਨਤੀ ਕਰੂੰਗਾ ਪ੍ਰਤਾਪ ਸਿੰਘ ਜੀ ਸੰਧੂ, ਜੋ ਕਿ ਆਕਾਸ਼ਦੀਪ ਦੇ ਦਾਦਾ ਜੀ ਵਜੋਂ ਆਪਣੇ ਆਏ ਹੋਏ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਨਗੇ।
ਅਗਨੀਵੀਰ ਭਰਤੀ ਬੰਦ ਹੋਣੀ ਚਾਹੀਦੀ ਹੈ ਤੇ ਜਿਵੇਂ ਪਹਿਲਾਂ ਆਮ ਭਰਤੀ ਹੁੰਦੀ ਸੀ ਫੌਜੀਆਂ ਦੀ ਵਿਦ ਪੈਨਸ਼ਨ ਨੌਕਰੀ, ਉਹ ਦੁਬਾਰਾ ਲਾਗੂ ਹੋਣੀ ਚਾਹੀਦੀ ਹੈ।
ਇਸ ਦੇ ਨਾਲ ਹੀ ਇੱਕ ਵਾਰ ਫੇਰ ਵਿਸ਼ੇਸ਼ ਤੌਰ ਤੇ ਸਾਡੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਵੱਲੋਂ 20,000 ਰੁਪਏ ਦਾ
ਇਹ ਸਾਰੀਆਂ ਗੱਲਾਂ ਮਤਲਬ ਚੱਕਾਂਗੇ ਪਾਰਲੀਮੈਂਟ ਦੇ ਵਿੱਚ।
ਗਗਨਦੀਪ ਸਿੰਘ ਧਾਲੀਵਾਲ, ਚੇਅਰਮੈਨ ਇੰਪਰੂਵਮੈਂਟ ਟਰਸਟ, ਉਹਨਾਂ ਵੱਲੋਂ 1 ਲੱਖ ਰੁਪਇਆ। ਆਏ ਹੋਏ ਸਾਰੇ ਹੀ।
ਐਮਪੀ ਦਾ ਫੰਡ ਹੁੰਦਾ ਹੈ, ਉਹਦੇ ਵਿੱਚ ਐਮਪੀ ਕਿਸੇ ਵੀ ਪਰਿਵਾਰ ਨੂੰ ਪਰਸਨਲ ਯੂਜ਼ ਵਾਸਤੇ ਫੰਡ ਨਹੀਂ ਦੇ ਸਕਦਾ। ਅਸੀਂ ਸਿਰਫ ਉਸ ਸ਼ਹੀਦ ਦੀ ਯਾਦਗਾਰ ਵਾਸਤੇ ਫੰਡ ਦੇ ਸਕਦੇ ਹਾਂ ਤੇ ਅਸੀਂ ਜ਼ਰੂਰ ਪਰਿਵਾਰ ਨੂੰ ਕਿਹਾ ਹੈ ਵੀ ਜੋ ਵੀ ਤੁਹਾਨੂੰ ਯਾਦਗਾਰ ਉਹਦੀ ਬਣਾਉਣੀ ਹੈ, ਸਾਨੂੰ ਮਤਾ ਪਾ ਕੇ ਦੇ ਦਿਓ, ਅਸੀਂ ਬਣਾ ਕੇ ਦੇਵਾਂਗੇ।
ਬੀਤੇ ਦਿਨੀ ਆਪਰੇਸ਼ਨ ਸਿੰਦੂਰ ਦੇ ਚੱਲਦਿਆਂ ਅਗਨੀਵੀਰ ਅਕਾਸ਼ਦੀਪ ਸਿੰਘ ਸ਼ਹੀਦ ਹੋ ਗਿਆ ਸੀ, ਜਿਸ ਦੀ ਅੱਜ ਅੰਤਿਮ ਅਰਦਾਸ ਸੀ। ਇਸ ਦੀ ਅੰਤਿਮ ਅਰਦਾਸ ਦੇ ਮੌਕੇ ਪਾਰਲੀਮੈਂਟ ਦੇ ਮੈਂਬਰ ਸਰਬਜੀਤ ਸਿੰਘ ਖਾਲਸਾ ਉਹਨਾਂ ਦੇ ਜਿਹੜੇ ਆ ਅੰਤਿਮ ਅਰਦਾਸ 'ਚ ਸ਼ਾਮਿਲ ਹੋਏ ਨੇ। ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਸਰਬਜੀਤ ਸਿੰਘ ਖਾਲਸਾ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ, ਉਹਨਾਂ ਦੇ ਪੁੱਤਰ ਅਗਨੀਵੀਰ ਅਕਾਸ਼ਦੀਪ ਸਿੰਘ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਉਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਤੇ ਉਹਨਾਂ ਨੇ ਅਗਨੀਵੀਰ ਸਕੀਮ ਦੀ ਵੀ ਜਿਹੜੀ ਹੈ ਨਿਖੇਧੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਅਗਨੀਵੀਰ ਅਕਾਸ਼ਦੀਪ ਸਿੰਘ ਦੀ ਅੱਜ ਜਿਹੜੀ ਹੈ ਅੰਤਿਮ ਅਰਦਾਸ ਸੀ, ਉਸ ਮੌਕੇ ਪਾਰਲੀਮੈਂਟ ਦੇ ਮੈਂਬਰ ਸਰਬਜੀਤ ਸਿੰਘ ਖਾਲਸਾ ਜੀ ਉੱਥੇ ਪਹੁੰਚੇ ਨੇ ਤੇ ਉਹਨਾਂ ਨੇ ਦੁੱਖ ਜਤਾਇਆ ਤੇ ਪਰਿਵਾਰ ਨਾਲ ਵੀ ਦੁੱਖ ਸਾਂਝਾ ਕੀਤਾ। ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਉਹ ਇਹ ਆਵਾਜ਼ ਪਾਰਲੀਮੈਂਟ ਵਿੱਚ ਉਠਾਉਣਗੇ ਕਿ ਅਕਾਸ਼ਦੀਪ ਸਿੰਘ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਸ਼ਹੀਦ ਅਕਾਸ਼ਦੀਪ ਸਿੰਘ ਸੰਧੂ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹੈ। ਉਰੇ ਆਣ ਕੇ ਪਤਾ ਲੱਗਿਆ ਜਦੋਂ ਮੈਨੂੰ ਬਹੁਤ ਦੁੱਖ ਲੱਗਾ ਕਿ ਅਕਾਸ਼ਦੀਪ ਸਿੰਘ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੀ, ਕਿਉਂਕਿ ਦੇਸ਼ ਵਾਸਤੇ ਲੜਦਾ ਹੋਇਆ ਉਹ ਸ਼ਹੀਦ ਹੋਇਆ ਹੈ ਤੇ ਉਹਨੂੰ ਸ਼ਹੀਦ ਦਾ ਦਰਜਾ ਦੇਣਾ ਅਤੀ ਜ਼ਰੂਰੀ ਹੈ।
ਇਸ ਦੇ ਨਾਲ ਹੀ ਸਾਡੇ ਦਰਮਿਆਨ ਸਵਰਗਵਾਸੀ ਜਥੇਦਾਰ ਬਖਸ਼ਨ ਸਿੰਘ ਜੀ ਨੰਗਲ, ਉਹਨਾਂ ਦੇ ਸੁਪੁੱਤਰ ਪ੍ਰਤਾਪ ਸਿੰਘ ਜੀ ਨੰਗਲ, ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੈ।
ਮਤਲਬ ਇਹ ਗੱਲ ਦਰਸਾਉਂਦੀ ਹੈ ਕਿ ਇਸ ਦੇਸ਼ ਦੀ ਸਰਕਾਰ ਦੇ ਇੰਨੇ ਮਾੜੇ ਹਾਲ ਹੋ ਗਏ ਹੈ
ਅਸੀਂ ਪਰਿਵਾਰ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਕਿ ਉਹ ਜਿਹੜਾ ਅਗਨੀਵੀਰ ਭਰਤੀ ਉਹਨਾਂ ਨੇ ਸ਼ੁਰੂ ਕੀਤੀ ਹੈ, ਉਹ ਸਰਾਸਰ ਗਰੀਬਾਂ ਦਾ ਫਾਇਦਾ ਚੱਕਣ ਦੀ ਗੱਲ ਹੈ, ਇਸ ਤੋਂ ਸਿਵਾਏ ਕੁਝ ਨਹੀਂ ਹੈ।
ਸਤਿਕਾਰਯੋਗ ਵੀਰ ਪ੍ਰਤਾਪ ਸਿੰਘ ਜੀ ਨੰਗਲ। ਇੱਕ ਜ਼ਰੂਰੀ ਬੇਨਤੀ, ਸਵਿਫਟ ਗੱਡੀ ਜਿਹਦਾ ਨੰਬਰ 6611 ਹੈ, ਕਿਰਪਾ ਕਰਕੇ ਉਹ ਰੁਕਾਵਟ ਬਣੀ ਹੋਈ ਹੈ, ਉਸ ਨੂੰ ਸਾਈਡ ਤੇ ਕਰਨ ਦੀ ਕਿਰਪਾਲਤਾ ਕੀਤੀ ਜਾਵੇ।
ਸਿਰਫ ਗਰੀਬੀ ਦਾ ਫਾਇਦਾ ਚੱਕਣਾ ਹੈ ਵੀ ਲੋਕ ਮਜਬੂਰ ਹੈ, ਆਪੇ ਭਰਤੀ ਹੋਣਗੇ, ਸਾਡਾ ਕੰਮ ਸਰ ਜਾਊਗਾ, ਸਾਨੂੰ ਪੈਨਸ਼ਨ ਨਹੀਂ ਦੇਣੀ ਪੈਣੀ, ਸਾਨੂੰ ਸ਼ਹੀਦ ਦਾ ਦਰਜਾ ਨਹੀਂ ਦੇਣਾ ਪੈਣਾ।
ਔਰ ਮੈਂ ਬੇਨਤੀ ਕਰੂੰਗਾ ਪ੍ਰਤਾਪ ਸਿੰਘ ਜੀ ਸੰਧੂ, ਜੋ ਕਿ ਆਕਾਸ਼ਦੀਪ ਦੇ ਦਾਦਾ ਜੀ ਵਜੋਂ ਆਪਣੇ ਆਏ ਹੋਏ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਨਗੇ।
ਅਗਨੀਵੀਰ ਭਰਤੀ ਬੰਦ ਹੋਣੀ ਚਾਹੀਦੀ ਹੈ ਤੇ ਜਿਵੇਂ ਪਹਿਲਾਂ ਆਮ ਭਰਤੀ ਹੁੰਦੀ ਸੀ ਫੌਜੀਆਂ ਦੀ ਵਿਦ ਪੈਨਸ਼ਨ ਨੌਕਰੀ, ਉਹ ਦੁਬਾਰਾ ਲਾਗੂ ਹੋਣੀ ਚਾਹੀਦੀ ਹੈ।
ਇਸ ਦੇ ਨਾਲ ਹੀ ਇੱਕ ਵਾਰ ਫਿਰ ਵਿਸ਼ੇਸ਼ ਤੌਰ ਤੇ ਸਾਡੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਵੱਲੋਂ 20,000 ਰੁਪਏ ਦਾ ਗਗਨਦੀਪ ਸਿੰਘ ਧਾਲੀਵਾਲ, ਚੇਅਰਮੈਨ ਇੰਪਰੂਵਮੈਂਟ ਟਰਸਟ, ਉਹਨਾਂ ਵੱਲੋਂ 1 ਲੱਖ ਰੁਪਇਆ।
ਇਹ ਸਾਰੀਆਂ ਗੱਲਾਂ ਮਤਲਬ ਚੱਕਾਂਗੇ ਪਾਰਲੀਮੈਂਟ ਦੇ ਵਿੱਚ।
ਆਏ ਹੋਏ ਸਾਰੇ ਹੀ।
ਐਮਪੀ ਦਾ ਫੰਡ ਹੁੰਦਾ ਹੈ, ਉਹਦੇ ਵਿੱਚ ਐਮਪੀ ਕਿਸੇ ਵੀ ਪਰਿਵਾਰ ਨੂੰ ਪਰਸਨਲ ਯੂਜ਼ ਵਾਸਤੇ ਫੰਡ ਨਹੀਂ ਦੇ ਸਕਦਾ। ਅਸੀਂ ਸਿਰਫ ਉਸ ਸ਼ਹੀਦ ਦੀ ਯਾਦਗਾਰ ਵਾਸਤੇ ਫੰਡ ਦੇ ਸਕਦੇ ਹਾਂ ਤੇ ਅਸੀਂ ਜ਼ਰੂਰ ਪਰਿਵਾਰ ਨੂੰ ਕਿਹਾ ਹੈ ਵੀ ਜੋ ਵੀ ਤੁਹਾਨੂੰ ਯਾਦਗਾਰ ਉਹਦੀ ਬਣਾਉਣੀ ਹੈ, ਸਾਨੂੰ ਮਤਾ ਪਾ ਕੇ ਦੇ ਦਿਓ, ਅਸੀਂ ਬਣਾ ਕੇ ਦੇਵਾਂਗੇ।